ਆਸਾ ਮਹੱਲਾ ਪੰਜਵਾਂ ਪੰਚ ਪਦੇ। ਪ੍ਰਿਥਮੈ ਤੇਰੀ ਨੀਕੀ ਜਾਤ, ਦੁਤੀਆ ਤੇਰੀ ਮੰਨੀਐ ਪਾਤ, ਤ੍ਰਿਤੀਆ ਤੇਰਾ ਸੁੰਦਰ ਥਾਨ, ਬਿਗੜ ਰੂਪ ਮਨ ਮਹਿ ਅਭਿਮਾਨ। ਸੋਹਣੀ ਸਰੂਪ ਸੁਜਾਨ ਵਿਚੱਖਣ, ਅਤਿ ਗਰਬੇ ਮੋਹਿ ਫਾਕੀ ਤੂੰ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ 373 ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਮਹਾਰਾਜ ਨੇ ਮਨੁੱਖਤਾ ਨੂੰ ਸਮਝਾਉਣਾ ਕੀਤਾ ਵੀ ਹੇ ਮਨੁੱਖ ਦੇਖ ਵੀ ਪ੍ਰਭੂ ਪ੍ਰਮਾਤਮਾ ਨੇ ਤੈਨੂੰ ਸੋਹਣੀ ਸੁੰਦਰ ਜਾਤ ਦਿੱਤੀ ਹੈ। ਜਾਤ ਮੈਨੇ ਮਨੁੱਖ, ਮਨੁੱਖ ਜਾਤ, ਮਨੁੱਖੀ ਜਾਤ, ਮਨੁੱਖਾ ਜੀਵਨ। ਵੀ 84 ਲੱਖ ਜੂਨਾਂ ਦੇ ਵਿੱਚੋਂ ਇਹ ਜਿਹੜੀ ਮਨੁੱਖਾ ਜਾਤ ਆ ਨਾ, ਬਹੁਤ ਅਤੀ ਸੁੰਦਰ ਪਰਮਾਤਮਾ ਨੇ ਤੇਰੇ ਤੇ ਕਿਰਪਾ ਕਰਕੇ ਦਿੱਤੀ ਤੈਨੂੰ। ਫਿਰ ਸੋਹਣਾ ਸੁੰਦਰ ਸਰੂਪ ਵੀ ਇਸ ਪ੍ਰਿਥਮੀ ਤੇ ਤੈਨੂੰ ਸੋਹਣੀ ਜਾਤ ਦੇ ਕੇ ਪਰਮਾਤਮਾ ਨੇ ਤੈਨੂੰ ਭੇਜਿਆ ਮਨੁੱਖ, ਤੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਨਹੀਂ ਕਰਦਾ ਤੇ ਮੋਹ ਮਾਇਆ ਦੇ ਜਾਲ ਵਿੱਚ ਫਸਿਆ ਹੋਇਆ ਆਪਣੀ ਭੈੜੀ ਮੱਤ ਕਰਕੇ ਉਸ ਪ੍ਰਮਾਤਮਾ ਨਾਲੋਂ ਟੁੱਟਿਆ ਹੋਇਆ ਹੈ। ਅੱਗੇ ਮਹਾਰਾਜ ਨੇ ਦੱਸਣਾ ਸਮਝਾਉਣਾ ਕੀਤਾ, ਵਾਹਿਗੁਰੂ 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 ਜੀ ਵਾਹਿਗੁਰੂ। ਆਸਾ ਮਹੱਲਾ ਪੰਜਵਾਂ ਪੰਚ ਪਦੇ। ਪ੍ਰਿਥਮੈ ਨੀਕੀ, ਪ੍ਰਿਥਮੈ ਤੇਰੀ ਨੀਕੀ ਜਾਤ। ਹੇ ਜੀਵ ਇਸਤਰੀ ਵੇਖ, ਪਹਿਲਾਂ ਤਾਂ ਤੇਰੀ ਮਨੁੱਖਾ ਜਨਮ ਵਾਲੀ ਚੰਗੀ ਜਾਤ ਹੈ। ਸ਼ੁਕਰਾਨਾ ਕਰ ਉਸ ਪ੍ਰਭੂ ਪਰਮਾਤਮਾ ਦਾ ਜਿਹਨੇ ਤੈਨੂੰ ਇਹ ਚੰਗੀ ਜਾਤ ਦਿੱਤੀ ਹੈ।
ਦੁਤੀਆ ਤੇਰੀ ਮੰਨੀਏ ਪਾਂਤ, ਦੂਜੇ ਤੇਰੀ ਖਾਨਦਾਨੀ ਵੀ ਮੰਨੀ ਜਾਂਦੀ ਹੈ। ਤ੍ਰਿਤੀਆ ਤੇਰਾ ਸੁੰਦਰ ਥਾਨ, ਤੀਜੇ ਤੇਰਾ ਸੋਹਣਾ ਸਰੀਰ ਹੈ। ਤੇ ਹੁਣ ਤੂੰ ਕੀ ਕੀਤਾ? ਵਿਗੜ ਰੂਪ ਮਨ ਮੇ ਅਭਿਮਾਨ। ਪਰ ਤੇਰਾ ਰੂਪ ਕੋਝਾ ਹੀ ਰਿਹਾ, ਕਿਉਂਕਿ ਤੇਰੇ ਮਨ ਵਿੱਚ ਹੰਕਾਰ ਹੈ। ਪ੍ਰਭੂ ਪਰਮਾਤਮਾ ਨੇ ਤੈਨੂੰ ਇਸ ਧਰਤੀ ਉੱਤੇ ਬਹੁਤ ਸੋਹਣਾ ਸੁੰਦਰ ਸਰੀਰ ਦਿੱਤਾ, ਮਨੁੱਖਾ ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਮਨੁੱਖ ਲਫ਼ਜ਼ ਸਾਂਝਾ। ਤੇ ਦੂਜਾ ਖਾਨਦਾਨੀ ਵੀ ਮੰਨੀ ਜਾਂਦੀ ਆ ਤੇਰੀ ਵੀ ਤੂੰ ਉੱਚੇ ਖਾਨਦਾਨ ਦਾ। ਤੀਜਾ ਤੇਰਾ ਸੋਹਣਾ ਸਰੀਰ ਕੰਚਨ ਵਰਗਾ। ਇੰਨਾ ਕੁਛ ਹੁੰਦੇ ਹੋਏ ਵੀ ਤੇਰੀ ਜਿਹੜੀ ਮੱਤ ਹੈ, ਇਸ ਮੱਤ ਦੇ ਮੁਤਾਬਕ ਹੰਕਾਰੀ ਹੋਇਆ ਹੋਇਆ ਤੂੰ ਨੀਵਾਂ ਹੀ ਰਿਹਾ। ਖਸਮ ਵਿਸਾਰੇ ਤੇ ਕਮਜਾਤ, ਰਹਿਰਾਸ ਵਿੱਚ ਵੀ ਆਪਾਂ ਸੋਦਰ ਦੇ ਵਿੱਚ ਵੀ ਆਪਾਂ ਪੰਕਤੀ ਪੜ੍ਹਦੇ ਹੁੰਦੇ ਹਾਂ ਵੀ ਜਦੋਂ ਪ੍ਰਭੂ ਪਰਮਾਤਮਾ ਨੂੰ ਇਹ ਜੀਵ ਭੁੱਲ ਜਾਂਦਾ ਨਾ, ਤੇ ਇਹ ਕਮੀਨੀ ਜਾਤ ਦਾ ਹੀ ਰਹਿੰਦਾ। ਹੋਰ ਜਾਤ ਕੋਈ ਨਹੀਂ, ਮਨੁੱਖ ਜਾਤ ਇੱਕ ਆ। ਚਾਹੇ ਉਹ ਜਾਇਦਾਦ, ਜ਼ਮੀਨ ਜਾਇਦਾਦ ਵਾਲਾ, ਚਾਹੇ ਬਹੁਤ ਸਾਰੇ ਬੈਂਕ ਬੈਲੈਂਸ ਵਾਲਾ, ਕੁਛ ਵੀ ਹੈ, ਪਰ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ ਕਮੀਨਾ ਦੱਸਿਆ ਮਹਾਰਾਜ ਨੇ ਗੁਰਬਾਣੀ ਵਿੱਚ। ਇੱਥੇ ਵੀ ਕੁਛ ਇਸ ਪੰਕਤੀਆਂ ਦੇ ਵਿੱਚ ਇਹੀ ਸਮਝਾਉਣਾ ਕੀਤਾ ਮਹਾਰਾਜ ਨੇ ਵੀ ਤੈਨੂੰ ਸੋਹਣਾ ਸੁੰਦਰ ਸਰੀਰ ਦਿੱਤਾ, ਉੱਚੀ ਤੈਨੂੰ ਕੁਲ ਮਿਲੀ ਆ। 84 ਗੇੜ ਵਿੱਚ ਜੀ ਉੱਚੀ ਕੁਲ ਆ ਮਨੁੱਖ, ਮਨੁੱਖਾ ਜਨਮ ਉੱਚੀ ਕੁਲ ਆ 84 ਜੀਵਾਂ ਦੇ ਵਿੱਚੋਂ, 84 ਲੱਖ ਜੂਨੀਆਂ ਦੇ ਵਿੱਚੋਂ, ਐ ਸਮਝੋ। ਤੇ ਪਰ ਵਿਗੜ ਰੂਪ ਮਨ ਮਹਿ ਅਭਿਮਾਨ, ਪਰ ਤੇਰਾ ਰੂਪ ਕੋਝਾ ਹੀ ਰਿਹਾ, ਕਿਉਂਕਿ ਤੇਰੇ ਮਨ ਵਿੱਚ ਹੰਕਾਰ ਹੈ। ਕੱਢ ਦੇ ਹੰਕਾਰ ਨੂੰ। ਸੋਹਣੀ ਸਰੂਪ ਸੁਜਾਨ ਵਿਚੱਖਣ, ਸੋਹਣੀ ਸਰੂਪ ਸੁਜਾਨ ਵਿਚੱਖਣ। ਹੇ ਜੀਵ ਇਸਤਰੀ, ਤੂੰ ਵੇਖਣ ਨੂੰ ਸੋਹਣੀ ਹੈ, ਰੂਪ ਵਾਲੀ ਸਿਆਣੀ ਹੈ, ਚਤਰ ਹੈ। ਚਤਰ ਦਾ ਮਤਲਬ ਵੀ ਸਿਆਣੀ ਹੁੰਦਾ।
ਅਤ ਗਰਬੇ ਮੋਹਿ ਫਾਕੀ ਤੂੰ। ਵਾਹ! ਮਹਾਰਾਜ ਕਹਿੰਦੇ ਨਾ, ਪਰ ਤੂੰ ਬੜੇ ਹੰਕਾਰ ਅਤੇ ਮੋਹ ਵਿੱਚ ਫਸੀ ਪਈ ਹੈ। ਅਤ ਸੂਚੀ ਤੇਰੀ ਪਾਕਸ਼ਾਲ। ਵਾਹ! ਮਹਾਰਾਜ ਕਹਿੰਦੇ, ਹੇ ਜੀਵ ਇਸਤਰੀ, ਤੇਰੀ ਬੜੀ ਸੁੱਚੀ ਸੁਥਰੀ ਰਸੋਈ ਹੈ। ਤੇਰੀ ਬੜੀ ਸੁੱਚੀ ਸੁਥਰੀ ਰਸੋਈ ਹੈ, ਜਿਸ ਵਿੱਚ ਤੂੰ ਆਪਣਾ ਭੋਜਨ ਤਿਆਰ ਕਰਦੀ ਹੈ। ਬਾਕੀ ਪਸ਼ੂ ਪੰਛੀ ਤਾਂ ਵਿਚਾਰੇ ਗੰਦੇ ਮੰਦੇ ਥਾਵਾਂ ਤੋਂ ਹੀ ਢਿੱਡ ਭਰ ਲੈਂਦੇ ਹਨ। ਵਾਹ ਵਾਹ ਮਾਲਕਾ ਵਾਹ! ਦੇਖੋ ਸਮਝਾਉਣ ਦਾ ਤਰੀਕਾ ਗੁਰੂ ਸਾਹਿਬ ਦਾ ਵੀ ਹੇ ਮਨੁੱਖ, ਜੀਵ ਇਸਤਰੀ, ਤੇਰੀ ਬੜੀ ਸੁੱਚੀ ਸੁਥਰੀ ਰਸੋਈ ਹੈ, ਜਿਸ ਵਿੱਚ ਤੂੰ ਆਪਣਾ ਭੋਜਨ ਤਿਆਰ ਕਰਦੀ ਹੈ। ਬਾਕੀ ਪਸ਼ੂ ਪੰਛੀ ਤਾਂ ਵਿਚਾਰੇ ਗੰਦੇ ਮੰਦੇ ਥਾਵਾਂ ਤੋਂ ਹੀ ਢਿੱਡ ਭਰ ਲੈਂਦੇ ਹਨ। ਤੂੰ ਫੇਰ ਵੀ ਨਾ ਸ਼ੁਕਰਾਂ, ਉਸ ਪ੍ਰਭੂ ਪਰਮਾਤਮਾ ਦਾ ਤਾਂ ਵੀ ਨਹੀਂ ਤੂੰ ਸ਼ੁਕਰ ਕਰਦਾ। ਤੈਨੂੰ ਉੱਚੀ ਕੁਲ ਦਿੱਤੀ ਆ, 84 ਲੱਖ ਜੂਨਾਂ ਵਿੱਚੋਂ ਮਨੁੱਖਾ ਜਨਮ, ਸੁੱਖ ਸਹੂਲਤਾਂ। ਉਹ ਨਾ ਸ਼ੁਕਰਿਆ, ਹੰਕਾਰ ਛੱਡ ਦੇ, ਸ਼ੁਕਰ ਕਰ ਪ੍ਰਭੂ ਪਰਮਾਤਮਾ ਦਾ। ਅਗਲੇ ਬੰਦ ਚ ਮਹਾਰਾਜ ਨੇ ਦੱਸਿਆ, ਕਰ ਇਸ਼ਨਾਨ ਪੂਜਾ ਤਿਲਕ ਲਾਲ, ਗੱਲੀ ਗਰਭ ਹੈ ਮੁਖ ਗੋਵੇ ਗਿਆਨ। ਮਹਾਰਾਜ ਕਹਿੰਦੇ ਤੂੰ ਇਸ਼ਨਾਨ ਕਰਕੇ ਪੂਜਾ ਵੀ ਕਰ ਸਕਦੀ ਹੈ, ਮੱਥੇ ਉੱਤੇ ਲਾਲ ਤਿਲਕ ਲਾ ਲੈਂਦੀ ਹੈ। ਹੇ ਜੀਵ ਇਸਤਰੀਏ, ਗੱਲੀ ਗਰਭੇ ਮੁਖ ਗੋਵੇ ਗਿਆਨ। ਤੂੰ ਗੱਲਾਂ ਨਾਲ ਆਪਣਾ ਆਪ ਵੀ ਜਤਾ ਲੈਂਦੀ ਹੈ। ਪਸ਼ੂਆਂ ਪੰਛੀਆਂ ਨੂੰ ਤਾਂ ਇਹ ਦਾਤ ਨਹੀਂ ਮਿਲੀ, ਮੂੰਹ ਨਾਲ ਗਿਆਨ ਦੀਆਂ ਗੱਲਾਂ ਵੀ ਕਰ ਸਕਦੀ ਹੈ ਤੂੰ। ਦੇਖ ਕਿੱਡੀ ਵੱਡੀ ਦਾਤ ਪ੍ਰਭੂ ਪਰਮਾਤਮਾ ਨੇ। ਹਜੇ ਮਨੁੱਖ ਕਹਿੰਦਾ ਮੈਨੂੰ ਦਿੱਤਾ ਕੀ ਆ ਰੱਬ ਨੇ, ਲਾਂਭੇ ਹੀ ਦੇਈ ਜਾਂਦਾ। ਦੇਖ ਤੂੰ ਉਹ ਕਮਲਿਆ, ਤੂੰ ਇਹ ਸੋਚ, ਦੇਖ ਤੈਨੂੰ ਸੋਹਣਾ ਸੁੰਦਰ ਸਰੀਰ ਦਿੱਤਾ, ਮਨੁੱਖਾ ਜਨਮ, ਸੁੱਖ ਸਹੂਲਤਾਂ ਦਿੱਤੀਆਂ ਨੇ ਤੈਨੂੰ, ਤੈਨੂੰ ਇੰਨੇ ਅੰਗ ਪੈਰ ਸੋਹਣੇ ਦਿੱਤੇ ਉਹਨੇ, ਅੱਖਾਂ, ਨੱਕ, ਕੰਨ ਕਿੰਨੇ ਕੀਮਤੀ ਨੇ। ਕੋਈ ਇੱਕ ਅੱਧਾ ਦੰਦ ਖਰਾਬ ਹੋ ਜਾਏ ਨਾ ਤੇ ਕਿੰਨੇ ਪੈਸੇ ਲੱਗਦੇ ਨੇ। ਦੇਖੋ ਉਹਨੇ ਬੇਸ਼ਕੀਮਤੀ ਤੈਨੂੰ ਫ੍ਰੀ 'ਚ ਦਿੱਤੇ ਆ ਮਨੁੱਖ। ਸ਼ੁਕਰਾਨਾ ਕਰ ਪ੍ਰਭੂ ਪਰਮਾਤਮਾ ਦਾ। ਅੱਖ ਵਿੱਚ ਕੋਈ ਨੁਕਸ ਪੈ ਜੇ ਤਾਂ ਕਿੰਨੇ ਪੈਸੇ ਲੱਗਦੇ ਆ।
ਤੈਥੋਂ ਪੈਸਾ ਲਿਆ ਕੋਈ ਪ੍ਰਭੂ ਪਰਮਾਤਮਾ ਨੇ? ਤੈਨੂੰ ਫ੍ਰੀ ਵਿੱਚ ਦਿੱਤਾ ਇੰਨਾ ਸੋਹਣਾ ਸੁੰਦਰ ਸਰੀਰ। ਉਹਦੇ ਸ਼ੁਕਰਾਨੇ ਵਿੱਚ ਆ ਜਾ, ਹੰਕਾਰ ਛੱਡ ਦੇ। ਮਹਾਰਾਜ ਕਹਿੰਦੇ ਨੇ, ਗੱਲੀਂ ਗਰਬ ਹੈ ਮੁਖ ਗੋਵੇ ਗਿਆਨ। ਤੂੰ ਗੱਲਾਂ ਨਾਲ ਆਪਣਾ ਆਪ ਵੀ ਜਤਾ ਲੈਂਦੀ ਹੈ ਜੀਵ ਇਸਤਰੀਏ, ਪਸ਼ੂਆਂ ਪੰਛੀਆਂ ਨੂੰ ਤਾਂ ਇਹ ਦਾਤ ਨਹੀਂ ਮਿਲੀ, ਮੂੰਹ ਨਾਲ ਗਿਆਨ ਦੀਆਂ ਗੱਲਾਂ ਵੀ ਕਰ ਸਕਦੀਆਂ ਹਨ, ਨਹੀਂ ਮਿਲੀਆਂ ਉਹਨਾਂ ਨੂੰ। ਤੂੰ ਹੀ ਹੈ ਇੱਕ ਮਨੁੱਖ ਜਨਮ ਦੇ ਵਿੱਚ, ਇਸਤਰੀ ਆ ਚਾਹੇ ਪੁਰਸ਼ ਆ। ਸਭ ਬਿਧ ਖੋਈ ਲੋਭ ਸੁਆਨ। ਵਾਹ, ਮਹਾਰਾਜ ਕਹਿੰਦੇ ਪਰ ਕੁੱਤੇ ਲੋਭ ਨੇ ਤੇਰੀ ਇਹ ਹਰੇਕ ਕਿਸਮ ਦੀ ਵਡਿਆਈ ਗਵਾ ਦਿੱਤੀ ਹੈ। ਲੋਭੀ ਲਾਲਚੀ ਕੁੱਤੇ ਨੂੰ ਦੱਸਿਆ ਜੀ। ਮਹਾਰਾਜ ਕਹਿੰਦੇ ਨੇ ਪਰ ਕੁੱਤੇ ਲੋਭ ਨੇ ਤੇਰੀ ਇਹ ਹਰੇਕ ਕਿਸਮ ਦੀ ਵਡਿਆਈ ਗਵਾ ਦਿੱਤੀ ਹੈ। ਕਾਪਰ ਪਹਿਰੇ ਭੋਗੇ ਭੋਗ, ਆਚਾਰ ਕਰੇ ਸੋਭਾ ਮੇ ਲੋਗ। ਹੇ ਜੀਵ ਇਸਤਰੀ, ਤੂੰ ਸੋਹਣੇ ਕੱਪੜੇ ਪਹਿਨਦੀ ਹੈ, ਦੁਨੀਆ ਦੇ ਸਾਰੇ ਭੋਗ ਭੋਗਦੀ ਹੈ। ਜਗਤ ਵਿੱਚ ਸੋਭਾ ਖੱਟਣ ਲਈ ਤੂੰ ਮਿੱਥੇ ਹੋਏ ਧਾਰਮਿਕ ਕੰਮ ਵੀ ਕਰਦੀ ਹੈ। ਚੋਆ ਚੰਦਨ ਸੁਗੰਧ ਵਿਸਥਾਰ, ਅਤਰ ਚੰਦਨ ਤੇ ਹੋਰ ਅਨੇਕਾਂ ਸੁਗੰਧੀਆਂ ਵਰਤਦੀ ਹੈ। ਤੇ ਸੰਗੀ ਖੋਟਾ ਕ੍ਰੋਧ ਚੰਡਾਲ, ਪਰ ਚੰਡਾਲ ਕ੍ਰੋਧ ਤੇਰਾ ਭੈੜਾ ਸਾਥੀ ਹੈ। ਬਾਕੀ ਸਭ ਕੁਝ ਠੀਕ ਹੈ। ਹੰਕਾਰ, ਕ੍ਰੋਧ, ਚੰਡਾਲ ਇਹ ਤੇਰਾ ਭੈੜਾ ਸਾਥੀ ਹੈ, ਇਹਦਾ ਸਾਥ ਛੱਡ। ਹੰਕਾਰੀ ਨਾ ਹੋ, ਕ੍ਰੋਧੀ ਨਾ ਹੋ, ਪ੍ਰਭੂ ਪਰਮਾਤਮਾ ਦੇ ਸ਼ੁਕਰਾਨੇ ਵਿੱਚ ਆ ਜਾ, ਗੁਰੂ ਦੇ ਆਖੇ ਲੱਗ। ਅੱਗੇ ਮਹਾਰਾਜ ਨੇ ਦੱਸਿਆ, ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸ਼ਕਦਾਰੀ। ਹੇ ਜੀਵ ਇਸਤਰੀ, ਹੋਰ ਸਾਰੀਆਂ ਜੂਨਾਂ ਤੇਰੀਆਂ ਸੇਵਕ ਹਨ। ਬਿਲਕੁਲ ਹੈ।
ਕੂਕਰ ਰੱਖੇ ਨੇ ਇਨਸਾਨ ਨੇ, ਮਨੁੱਖ ਨੇ, ਉਹਦੀ ਰਾਖੀ ਕਰਦੇ ਨੇ, ਘਰ ਦੀ ਰਾਖੀ ਕਰਦੇ ਨੇ। ਘੋੜਾ, ਘੋੜੇ 'ਤੇ ਸਵਾਰੀ ਕਰਦਾ ਮਨੁੱਖ, ਹਾਥੀ 'ਤੇ ਸਵਾਰੀ ਕਰਦਾ, ਊਠ 'ਤੇ ਸਵਾਰੀ ਕਰਦਾ। ਸਾਰੇ ਜੀਵ ਮਹਾਰਾਜ ਕਹਿੰਦੇ ਨੇ ਤੇਰੇ ਸੇਵਕ ਨੇ ਇਹ, ਹੇ ਮਨੁੱਖ, ਤੇਰੇ ਸੇਵਕ ਨੇ ਸਾਰੇ ਜੀਵ ਬਾਕੀ। ਅਵਰ ਜੂਨ ਤੇਰੀ ਪਨਹਾਰੀ, ਮਤਲਬ ਪਾਣੀ ਭਰਨ ਵਾਲੀਆਂ, ਤੇਰੇ ਹੁਕਮ ਅੰਦਰ ਚੱਲਣ ਵਾਲੀਆਂ ਚੀਜ਼ਾਂ ਨੇ ਸਾਰੀਆਂ ਜੂਨਾਂ ਬਾਕੀ। ਬੱਬਰ ਸ਼ੇਰ ਵੀ ਇਹਦੇ ਹੁਕਮ ਵਿੱਚ ਨੇ, ਮਨੁੱਖ ਦੇ ਕਾਬੂ ਕਰੇ ਹੋਇਆ ਨਾ, ਮਨੁੱਖ ਨੇ ਕਰੇ ਆ ਕਾਬੂ। ਮਹਾਰਾਜ ਕਹਿੰਦੇ ਨੇ ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮਹਿ ਤੇਰੀ ਸਿਕਦਾਰੀ। ਇਸ ਧਰਤੀ ਉੱਤੇ ਤੇਰੀ ਸਰਦਾਰੀ ਹੈ। ਇਸ ਸਰਦਾਰੀ ਵਾਲਾ ਜੀਵਨ ਤੂੰ ਅਜਾਈਂ ਗੁਆ ਰਿਹਾ ਕੌਡੀਆਂ ਦੇ ਭਾਅ। ਸੋਇਨਾ ਰੂਪਾ ਤੁਝ ਪਹਿ ਦਾਮ, ਸੀਲ ਬਿਗਾਰਿਓ ਤੇਰਾ ਕਾਮ। ਤੇਰੇ ਪਾਸ ਸੋਨਾ ਹੈ, ਚਾਂਦੀ ਹੈ, ਧਨ ਪਦਾਰਥ ਹੈ, ਹੋਰ ਜੂਨਾਂ ਪਾਸ ਇਹ ਚੀਜ਼ਾਂ ਨਹੀਂ ਹਨ, ਪਰ ਕਾਮ ਵਾਸਨਾ ਨੇ ਤੇਰਾ ਸੁਭਾਅ ਜੋ ਸਭ ਤੋਂ ਉੱਚੀ ਸ਼੍ਰੇਣੀ ਵਾਲਿਆਂ ਨੂੰ ਫਬਦਾ ਹੈ, ਪਰ ਕਾਮ ਵਾਸਨਾ ਨੇ ਤੇਰਾ ਸੁਭਾਅ ਜੋ ਸਭ ਤੋਂ ਉੱਚੀ ਸ਼੍ਰੇਣੀ ਵਾਲਿਆਂ ਨੂੰ ਫਬਦਾ ਹੈ, ਵਿਗਾੜ ਦਿੱਤਾ ਹੋਇਆ ਹੈ। ਇਹ ਤੇਰੇ ਹੰਕਾਰ ਨੇ, ਤੇਰੇ ਕ੍ਰੋਧ ਨੇ ਵਿਗਾੜਿਆ ਪਿਆ ਤੇਰਾ ਸਰੂਪ ਇਹ। ਜਾ ਕੋ ਦ੍ਰਿਸ਼ਟ ਮਇਆ ਹਰ ਰਾਏ, ਸਾ ਬੰਦੀ ਤੇ ਲਈ ਛਡਾਏ। ਮਹਾਰਾਜ ਕਹਿੰਦੇ ਜਿਸ ਜੀਵ ਇਸਤਰੀ ਉੱਤੇ ਪ੍ਰਭੂ ਪਾਤਸ਼ਾਹ ਦੀ ਮਿਹਰ ਦੀ ਨਜ਼ਰ ਪੈਂਦੀ ਹੈ ਨਾ, ਜਿਸ ਜੀਵ ਇਸਤਰੀ ਉੱਤੇ ਪ੍ਰਭੂ ਪਾਤਸ਼ਾਹ ਦੀ ਮਿਹਰ ਦੀ ਨਜ਼ਰ ਪੈਂਦੀ ਹੈ, ਮਹਾਰਾਜ ਕਹਿੰਦੇ ਉਸ ਨੂੰ ਉਹ ਲੋਭ, ਕ੍ਰੋਧ, ਕਾਮ ਆਦਿਕ ਦੀ ਕੈਦ ਤੋਂ ਛਡਾ ਲੈਂਦਾ ਹੈ। ਤੇ ਉਸ ਪ੍ਰਭੂ ਪਰਮਾਤਮਾ ਦੀ ਨਜ਼ਰ ਵਿੱਚ ਆ ਜਾਈਏ ਆਪਾਂ ਵੀ। ਸਿੱਖਿਆ ਤਾਂ ਮਨੁੱਖ ਨੂੰ ਹੀ ਦਿੱਤੀ ਆ ਨਾ ਗੁਰੂ ਸਾਹਿਬ ਨੇ। ਆਪਾਂ ਵੀ ਗੁਰੂ ਦੀ ਗੱਲ ਸੁਣਨ ਵਾਲੇ ਭੈਣ ਭਰਾ ਚੈਨਲ 'ਤੇ ਵੀ ਸੁਣਦੇ ਨੇ, ਗੁਰਬਾਣੀ ਆਪਾਂ ਸੁਣਦੇ ਹਾਂ, ਤੇ ਆਪਾਂ ਵੀ ਫਿਰ ਗੁਰੂ ਦੀ ਗੱਲ ਮੰਨ ਕੇ ਕ੍ਰੋਧ ਨੂੰ ਛੱਡੀਏ, ਹੰਕਾਰ ਨੂੰ ਛੱਡੀਏ, ਭੈੜੀ ਮੱਤ ਛੱਡੀਏ, ਭੈੜੀਆਂ ਆਦਤਾਂ ਦਾ ਸਾਥ ਛੱਡ ਦਈਏ, ਤਾਂ ਫੇਰ ਮਹਾਰਾਜ ਨੇ ਇੱਥੇ ਦੱਸਿਆ ਤੈਨੂੰ ਛਡਾ ਲਏਗਾ ਇਹਨਾਂ ਬੰਧਨਾਂ ਤੋਂ। ਗੁਰੂ ਦੀ ਕਿਰਪਾ ਲੈ ਨਾ ਤੂੰ, ਗੁਰੂ ਦੀ ਕਿਰਪਾ ਲੈਣੀ ਆ, ਗੁਰੂ ਤਾਂ ਕਿਰਪਾ ਕਰ ਰਿਹਾ ਸਾਰੇ ਹੀ।
ਸਾਰਿਆਂ ਜੀਵਾਂ ਉੱਤੇ, ਪਰ ਤੇਰੇ ਤੇ ਸਪੈਸ਼ਲ ਕਿਰਪਾ ਕੀਤੀ ਹੈ ਮਨੁੱਖ। ਹੇ ਮਨੁੱਖ ਜੀਵ ਇਸਤਰੀਏ, ਤੇਰੇ ਤੇ ਸਪੈਸ਼ਲ ਕਿਰਪਾ, ਤੈਨੂੰ ਮਨੁੱਖੇ ਜਨਮ ਦੀ ਦਾਤ ਦਿੱਤੀ, ਕਿੰਨੀਆਂ ਸੁੱਖ ਸਹੂਲਤਾਂ, ਆਪਦੀ ਮਰਜ਼ੀ ਨਾਲ ਤੂੰ ਜੀਵਨ ਜੀ ਸਕਦਾ, ਸਾਰੇ ਜੀਵ ਤੇਰੇ ਕਹਿਣੇ ਵਿੱਚ ਆ, ਹੁਕਮ ਅੰਦਰ ਹੈ। ਵਾਹਿਗੁਰੂ। ਮਹਾਰਾਜ ਨੇ ਦੱਸਿਆ ਅੱਗੇ ਕੀ ਕਹਿੰਦੇ ਨੇ ਸਤਿਗੁਰੂ, ਜਾ ਕੋ ਦ੍ਰਿਸ਼ਟ ਮਾਇਆ ਹਰ ਰਾਏ, ਮਾਇਆ ਹਰ ਰਾਏ। ਜਿਸ ਜੀਵ ਇਸਤਰੀ ਉੱਤੇ ਪ੍ਰਭੂ ਪਾਤਸ਼ਾਹ ਦੀ ਮਿਹਰ ਦੀ ਨਜ਼ਰ ਪੈਂਦੀ ਹੈ, ਸਾ ਬੰਦੀ ਤੇ ਲਏ ਛਡਾਏ। ਮਹਾਰਾਜ ਕਹਿੰਦੇ ਉਸ ਨੂੰ ਉਹ ਲੋਕ ਉਸ ਲੋਭ ਕ੍ਰੋਧ ਕਾਮ ਆਦਿਕ ਦੀ ਕੈਦ ਤੋਂ ਛੁਡਾ ਲੈਂਦਾ ਹੈ। ਇਹ ਆਪਾਂ ਗੱਲ ਸਮਝੀ ਇੱਥੇ ਤੱਕ। ਛੁੱਟੇਗਾ ਕਿਵੇਂ? ਸਾਧ ਸੰਗ ਮਿਲ ਹਰ ਰਸ ਪਾਇਆ। ਜਿਸ ਸਰੀਰ ਨੇ, ਜੀਵ ਨੇ ਮਨੁੱਖਾ ਸਰੀਰ ਪ੍ਰਾਪਤ ਕਰਕੇ ਸਾਧ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦੇ ਨਾਮ ਦਾ ਸਵਾਦ ਮਾਣਿਆ, ਉਹਦੇ ਤੇ ਕਿਰਪਾ ਹੋਣੀ ਹੈ। ਗੁਰੂ ਸਾਧੂ ਦੀ ਸੰਗਤ ਕਰਨੀ, ਨਾਮ ਬਾਣੀ ਨਾਲ ਜੁੜੇ ਰਹਿਣਾ, ਉਹਦੇ ਤੇ ਕਿਰਪਾ ਹੋਏਗੀ, ਜ਼ਰੂਰ ਹੋਏਗੀ। ਮਹਾਰਾਜ ਨੇ ਦੱਸਿਆ, ਕਹੋ ਨਾਨਕ ਸਫਲ ਉਹ ਕਾਇਆ, ਸਾਧ ਸੰਗ ਮਿਲ ਹਰ ਰਸ ਪਾਇਆ, ਕਹੋ ਨਾਨਕ ਸਫਲ ਉਹ ਕਾਇਆ। ਹੇ ਨਾਨਕ, ਉਹ ਸਰੀਰ ਹੀ ਕਾਮਯਾਬ ਹੈ। ਸਭ ਰੂਪ ਸਭ ਸੁਖ ਬਨੇ ਸੁਹਾਗਣ। ਹੇ ਜੀਵ ਇਸਤਰੀਏ, ਜੇ ਤੂੰ ਪ੍ਰਭੂ ਪਤੀ ਵਾਲੀ ਬਣ ਜਾਏ ਤਾਂ ਸਾਰੇ ਸੁਹਜ ਤੇ ਸਾਰੇ ਸੁੱਖ ਜੋ ਤੈਨੂੰ ਮਿਲੇ ਹੋਏ ਹਨ ਤੈਨੂੰ ਫੱਬ ਜਾਣ, ਚੰਗੇ ਲੱਗਣ, ਫੇਰ ਫੱਬਣੇ ਨੇ ਇਹ। ਨਹੀਂ ਤਾਂ ਤੂੰ ਇੰਨੇ ਬੇਸ਼ਕੀਮਤੀ ਤੈਨੂੰ ਦਾਤਾਂ ਦਿੱਤੀਆਂ ਪ੍ਰਭੂ ਪਰਮਾਤਮਾ ਨੇ, ਸੋਹਣਾ ਸੁੰਦਰ ਸਰੀਰ ਦਿੱਤਾ ਤੇ ਆਪਦੇ ਮਾਣ ਹੰਕਾਰ ਦੇ ਵਿੱਚ ਹੀ ਇਹਨੂੰ ਦਬਾਈ ਬੈਠਾ ਤੂੰ। ਅਤ ਸੁੰਦਰ ਵਿਚੱਖਣ ਤੂੰ, ਅਤ ਸੁੰਦਰ ਵਿਚੱਖਣ ਤੂੰ। ਮਹਾਰਾਜ ਕਹਿੰਦੇ ਰਹਾਓ ਦੂਜਾ, ਤੂੰ ਸੱਚਮੁੱਚ ਬੜੀ ਸੋਹਣੀ ਤੇ ਬੜੀ ਸਿਆਣੀ ਬਣ ਜਾਏ ਜੇ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਏ ਤਾਂ। ਆਸਾ ਮਹੱਲਾ ਪੰਜਵਾਂ, ਇੱਕ ਤੁਕੇ ਦੋ।
ਜੀਵਤ ਦੀਸੈ ਤਿਸ ਸਰ ਪਰ ਮਰਨਾ। ਵਾਹ, ਹੇ ਭਾਈ, ਜਿਹੜਾ ਮਨੁੱਖ ਮਾਇਆ ਦੇ ਮਾਣ ਦੇ ਆਸਰੇ ਜਿਉਂਦਾ ਦਿਸਦਾ ਹੈ, ਉਸ ਨੂੰ ਜ਼ਰੂਰ ਆਤਮਿਕ ਮੌਤ ਹੜੱਪ ਕਰ ਲੈਂਦੀ ਹੈ। ਹੜੱਪ ਦਾ ਮਤਲਬ ਸਮਝਦੇ ਹੀ ਆਪਾਂ, ਪੰਜਾਬੀ ਆ ਇਹ, ਬਿਲਕੁਲ ਠੇਠ ਪੰਜਾਬੀ ਆ। ਆਤਮਿਕ ਮੌਤ ਸਰੀਰ ਕਰਕੇ ਸਭ ਨੂੰ ਆਉਣੀ ਆ, ਪਰ ਜਿਹੜੀ ਆਤਮਿਕ ਮੌਤ ਆ ਨਾ, ਉਹ ਵਿਕਾਰਾਂ ਕਰਕੇ ਆਉਂਦੀ ਆ ਮਨੁੱਖ ਨੂੰ। ਜੇ ਨਾਮ ਬਾਣੀ ਨਾਲ ਜੁੜਿਆ ਰਹੇ ਤਾਂ ਆਤਮਿਕ ਮੌਤੇ ਨਹੀਂ ਮਰਦਾ ਮਨੁੱਖ। ਮੋਆ ਹੋਵੇ ਤਿਸ ਨਿਹਚਲ ਰਹਿਣਾ। ਪਰ ਜਿਹੜਾ ਮਨੁੱਖ ਮਾਇਆ ਦੇ ਮਾਣ ਵੱਲੋਂ ਅਛੋਹ ਹੈ, ਵੀ ਮਾਇਆ ਦੀ ਪਕੜ ਵਿੱਚ ਨਹੀਂ ਹੈ, ਉਸ ਨੂੰ ਅਟਲ ਆਤਮਿਕ ਜੀਵਨ ਮਿਲਿਆ ਰਹਿੰਦਾ ਹੈ। ਬਸ ਉਹਦਾ ਹੀ ਅਸਲ ਵਿੱਚ ਜੀਵਨ, ਮਨੁੱਖਾ ਜੀਵਨ ਜੀਣ ਦਾ ਆਨੰਦ ਲੈਂਦਾ ਉਹੀ ਮਨੁੱਖ ਜਿਹੜਾ ਪਰਮਾਤਮਾ ਦੇ ਨਾਮ ਨਾਲ ਤੇ ਸਿੱਖੀ ਸਿਧਾਂਤਾਂ ਨਾਲ ਜੁੜਿਆ ਰਹਿੰਦਾ। ਆਪਾਂ ਇਤਿਹਾਸ ਲਈ ਨਿਗਾਹ ਰੋਜ਼ ਮਾਰਦੇ ਹਾਂ ਵੀ ਇਤਿਹਾਸ ਆਪਣੇ ਸਾਹਮਣੇ ਆ, ਨਾਲੇ ਬਹੁਤਾ ਪੁਰਾਣਾ ਨਹੀਂ ਹੈ। ਹਜੇ ਵੀ ਇਤਿਹਾਸ ਸਿਰਜ ਜਾਂਦੇ ਨੇ ਕਈ ਭੈਣ ਭਰਾ ਗੁਰੂ ਦੇ ਪਿਆਰੇ। ਜ਼ਮੀਰ ਕਰਕੇ ਜੀਣਾ, ਦੁਨੀਆ ਤੇ ਨਾਂ ਰਹੇਗਾ। ਜ਼ਮੀਰ ਕਰਕੇ ਮਰ ਜਾਣਾ, ਸਰੀਰ ਕਰਕੇ ਭਲਾ ਤੂੰ 200 ਸਾਲ ਜੀ ਜਾ, 200 ਸਾਲ ਦੀ ਆਰਜ਼ੂ ਭੋਗ ਭਾਵੇਂ, ਜੇ ਜ਼ਮੀਰ ਮਰਿਆ ਹੋਇਆ ਤਾਂ ਜੀਂਦਾ ਲਾਸ਼ ਦੱਸਿਆ ਮਹਾਰਾਜ ਨੇ ਵੀ ਜੀਂਦੀਆਂ ਲਾਸ਼ਾਂ ਨੇ ਇਹ, ਮਰੀਆਂ ਜ਼ਮੀਰਾਂ ਵਾਲੇ। ਮਹਾਰਾਜ ਕਹਿੰਦੇ ਮੋਆ ਹੋਵੇ ਤਿਸ ਨਿਹਚਲ ਰਹਿਣਾ। ਪਰ ਜਿਹੜਾ ਮਨੁੱਖ ਮਾਇਆ ਦੇ ਮਾਣ ਵੱਲੋਂ ਅਛੋਹ ਹੈ, ਉਸ ਨੂੰ ਅਟਲ ਆਤਮਿਕ ਜੀਵਨ ਮਿਲਿਆ ਰਹਿੰਦਾ ਹੈ। ਤ੍ਰਿਸ਼ਨਾ ਵੱਲੋਂ, ਆਸ਼ਾਵਾਂ ਵੱਲੋਂ ਆਪਦੇ ਮਨ ਨੂੰ ਮਾਰ ਲਵੇ ਤੇ ਸੱਚੀ ਸੁੱਚੀ ਜ਼ਿੰਦਗੀ ਜਿਹੜਾ ਜੀਂਦਾ, ਉਹ ਆਤਮਿਕ ਜੀਵਨ ਮਿਲਿਆ ਰਹਿੰਦਾ ਉਸ ਨੂੰ ਵੀ ਉਹ ਸਦਾ ਜੀਂਦਾ ਰਹਿੰਦਾ। ਇਹਦਾ ਭਾਵ ਇਹ ਆ। ਜੀਵਤ ਮੋਏ ਮੋਏ ਸੇ ਜੀਵੇ। ਹੇ ਭਾਈ, ਜਿਹੜੇ ਮਨੁੱਖ ਮਾਇਆ ਦੇ ਮਨ ਵਿੱਚ, ਜਿਹੜੇ ਮਨੁੱਖ ਮਾਇਆ ਦੇ ਮਨ ਵਿੱਚ ਮਸਤ ਰਹਿੰਦੇ ਹਨ, ਉਹ ਆਤਮਿਕ ਮੌਤੇ ਮਰੇ ਰਹਿੰਦੇ ਹਨ। ਪਰ ਜਿਹੜੇ ਮਨੁੱਖ ਮਾਇਆ ਦੇ ਮਾਣ ਵੱਲੋਂ ਅਛੋਹ ਹਨ, ਉਹ ਆਤਮਿਕ ਜੀਵਨ ਵਾਲੇ ਹਨ। ਚੰਗੇ ਜੀਵਨ ਵਾਲੇ ਉਹੀ ਨੇ ਜਿਹੜੇ ਮੋਹ ਮਾਇਆ ਦੇ ਜਾਲ ਵਿੱਚੋਂ ਨਿਰਲੇਪ ਨੇ। ਹਰ ਹਰ ਨਾਮ ਅਬਖਦ ਮੁਖ ਪਾਇਆ, ਗੁਰ ਸ਼ਬਦੀ ਰਸ ਅੰਮ੍ਰਿਤ ਪੀਵੇ। ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਜਿਨ੍ਹਾਂ ਮਨੁੱਖਾਂ ਨੇ ਪ੍ਰਮਾਤਮਾ ਦਾ ਨਾਮ ਦਾਰੂ ਆਪਣੇ ਮੂੰਹ ਵਿੱਚ ਰੱਖਿਆ, ਆਤਮਿਕ ਮੌਤ ਵਾਲਾ ਰੋਗ ਉਹਨਾਂ ਦੇ ਅੰਦਰੋਂ ਦੂਰ ਹੋ ਗਿਆ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਹਨਾਂ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਤਾ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਨੇ ਦੱਸਿਆ ਸੀ, ਕਾਚੀ ਮੁਟਕੀ ਬਿਨਸ ਬਿਨਾਸਾ। ਹੇ ਭਾਈ, ਜਿਵੇਂ ਕੱਚਾ ਘੜਾ ਜ਼ਰੂਰ ਨਾਸ ਹੋਣ ਵਾਲਾ ਹੈ, ਤਿਵੇਂ ਮਾਇਆ ਨਾਲੋਂ ਵੀ ਸਾਥ ਆਖਰ ਜ਼ਰੂਰ ਟੁੱਟਦਾ ਹੈ, ਟੁੱਟੇਗਾ। ਕਿੰਨਾ ਕੁ ਚਿਰ ਜੀ ਲੇਗਾ ਮਾਇਆ ਦੇ ਮੋਹ ਵਿੱਚ? ਜਿਸ ਸੂਟੇ ਤਿਰਕੁਟੀ ਤਿਸ ਨਿਜ ਘਰ ਵਾਸਾ। ਮਾਇਆ ਦੇ ਮਾਣ ਤੇ ਦੂਜਿਆਂ ਨਾਲ ਵਿਚੱਖਣਾ ਮੂਰਖਤਾ ਹੈ। ਵਾਹਿਗੁਰੂ। ਮਾਇਆ ਦੇ ਮਾਣ ਤੇ ਦੂਜਿਆਂ ਨਾਲ ਖਿਝਣਾ, ਮਾਇਆ ਦੇ ਮਾਣ ਵਿੱਚ ਖਿਝਦਾ ਨਾ ਇਨਸਾਨ ਦੂਜਿਆਂ ਦੇ ਨਾਲ, ਵੀ ਮੈਂ ਕਿਹਦੇ ਲੈਣ ਦਾ, ਮੈਂ ਤਾਂ ਐਂ ਕਰ ਦੂੰ, ਗਰੀਬਾਂ ਨਾਲ ਹੀ ਖਿਝੀ ਜਾਂਦਾ। ਗੁਰਬਾਣੀ 'ਚ ਵੀ ਲਿਖਿਆ, ਗਰੀਬਾਂ ਉੱਤੇ ਜੋ ਖਿਝੇ ਦਾੜ੍ਹੀ, ਅਕਾਲ ਪੁਰਖ।